ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਾਰੇ ਕੁਝ ਗੱਲਾਂ ਸਾਂਝੀਆਂ ਕਰਾਂਗੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਦਾ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ ਪ੍ਰਿਥਵੀ ਚੰਦ ਨੂੰ ਬਹੁਤ ਦੁੱਖ ਹੋਇਆ। ਉਹ ਕਿਸੇ ਵੀ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਾਰਨਾ ਚਾਹੁੰਦਾ ਸੀ। ਕਦੇ ਦਹੀਂ ਵਿੱਚ ਜ਼ਹਿਰ ਮਿਲਾ ਦੇਣਾ, ਕਦੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਸੱਪ ਛੱਡ ਦੇਣਾ। ਇਹੋ ਜਿਹੀਆਂ ਕਈ ਚਾਲਾਂ ਉਸਨੇ ਚੱਲੀਆਂ, ਪਰ ਨਿਰਕਾਰ ਰੂਪ ਹੋਣ ਕਾਰਨ ਗੁਰੂ ਸਾਹਿਬ ਹਰ ਵਾਰ ਬਚ ਜਾਂਦੇ। ਆਖਰ ਪ੍ਰਿਥਵੀ ਚੰਦ ਨੇ ਇਹੋ ਜਿਹਾ ਕਿਉਂ ਕੀਤਾ, ਇਹ ਜਾਣਨ ਲਈ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਓ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਦਾ ਉਹਨਾਂ ਦੇ ਤਾਇਆ ਜੀ ਪ੍ਰਿਥਵੀ ਚੰਦ ਨੂੰ ਬਹੁਤ ਦੁੱਖ ਹੋਇਆ, ਕਿਉਂਕਿ ਪ੍ਰਿਥਵੀ ਚੰਦ ਨੂੰ ਲੱਗਦਾ ਸੀ ਕਿ ਗੁਰੂ ਅਰਜਨ ਦੇਵ ਜੀ ਲੰਮੇ ਸਮੇਂ ਤੋਂ ਨਿਰਸੰਤਾਨ ਹੋਣ ਕਾਰਨ ਗੁਰੂ ਗੱਦੀ ਉਸਦੇ ਪੁੱਤਰ ਮਿਹਰਬਾਨ ਨੂੰ ਹੀ ਮਿਲੇਗੀ। ਇਸੇ ਲਈ ਹੀ ਪ੍ਰਿਥਵੀ ਚੰਦ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਕਰਦਾ ਸੀ। ਜਿੱਥੇ ਗੁਰੂ ਅਰਜਨ ਦੇਵ ਜੀ ਲੋਕਾਂ ਦੀ ਭਲਾਈ ਦਾ ਕੰਮ ਕਰਦੇ ਸਨ ਅਤੇ ਦੂਜੇ ਪਾਸੇ ਉਹਨਾਂ ਦਾ ਭਰਾ ਗੁਰੂ ਹਰਗੋਬਿੰਦ ਸਾਹਿਬ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ ਸੀ। ਸਭ ਤੋਂ ਪਹਿਲਾਂ ਪ੍ਰਿਥਵੀ ਚੰਦ ਨੇ ਦਾਈ ਨੂੰ ਲਾਲਚ ਦੇ ਕੇ ਖਰੀਦ ਲਿਆ ਤੇ ਕਿਹਾ ਕਿ ਤੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜ਼ਹਿਰ ਵਾਲਾ ਦੁੱਧ ਪਿਲਾ, ਤੇ ਦਾਈ ਵੀ ਲਾਲਚ ਵਿੱਚ ਆ ਗਈ ਅਤੇ ਉਹ ਗੁਰੂ ਜੀ ਨਾਲ ਖੇਡਦੇ ਖੇਡਦੇ ਉਹਨਾਂ ਨੂੰ ਛੱਤ ਤੇ ਲੈ ਗਈ। ਜਿਵੇਂ ਹੀ ਦਾਈ ਗੁਰੂ ਜੀ ਨੂੰ ਦੁੱਧ ਪਿਲਾਉਣ ਲੱਗੀ, ਬਾਲਕ ਗੁਰੂ ਜੀ ਉੱਚੀ ਆਵਾਜ਼ ਵਿੱਚ ਰੋਣ ਲੱਗ ਪਏ। ਮਾਤਾ ਗੰਗਾ ਜੀ ਨੂੰ ਦਾਈ ਦੀ ਇਸ ਹਰਕਤ ਬਾਰੇ ਪਤਾ ਲੱਗਾ ਤਾਂ ਮਾਤਾ ਜੀ ਨੂੰ ਸਮਝ ਆ ਗਈ ਕਿ ਉਸ ਨੂੰ ਪ੍ਰਿਥਵੀ ਚੰਦ ਨੇ ਲਾਲਚ ਦੇ ਕੇ ਭੇਜਿਆ ਹੈ। ਪ੍ਰਿਥਵੀ ਚੰਦ ਦੀ ਹਲੇ ਵੀ ਅਕਲ ਟਿਕਾਣੇ ਨਾ ਆਈ। ਉਸਨੇ ਇੱਕ ਦਿਨ ਸਪੇਰੇ ਨੂੰ ਭੇਜਿਆ ਤਾਂ ਕਿ ਸਪੇਰਾ ਤਮਾਸ਼ਾ ਦਿਖਾਉਂਦਾ ਹੋਇਆ ਇੱਕ ਜ਼ਹਿਰੀਲਾ ਸੱਪ ਗੁਰੂ ਜੀ ਵੱਲ ਛੱਡ ਦੇਵੇ, ਤੇ ਸਪੇਰੇ ਨੇ ਵੀ ਇਸੇ ਤਰ੍ਹਾਂ ਕੀਤਾ। ਇੱਕ ਜ਼ਹਿਰੀਲਾ ਸੱਪ ਗੁਰੂ ਜੀ ਵੱਲ ਛੱਡ ਦਿੱਤਾ, ਪਰ ਗੁਰੂ ਜੀ ਸੱਪ ਨੂੰ ਦੇਖ ਕੇ ਘਬਰਾਏ ਨਹੀਂ, ਸਗੋਂ ਸੱਪ ਨੂੰ ਉਸਦੇ ਫਣ ਤੋਂ ਫੜ ਲਿਆ। ਸਾਰੇ ਹੀ ਗੁਰੂ ਜੀ ਦੀ ਕਰਾਮਾਤ ਨੂੰ ਦੇਖ ਕੇ ਹੈਰਾਨ ਹੋ ਗਏ ਤੇ ਪ੍ਰਿਥਵੀ ਚੰਦ ਦੀ ਇਹ ਕੋਸ਼ਿਸ਼ ਵੀ ਨਾਕਾਮਯਾਬ ਹੋ ਗਈ। ਮਈ ਸੋਲਾਂ ਸੌ ਛੇ ਈਸਵੀ ਨੂੰ ਗੁਰੂ ਪਿਤਾ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਸਿੱਖਾਂ ਦੇ ਛੇਵੇਂ ਗੁਰੂ ਬਣ ਗਏ। ਸ਼ਹਾਦਤ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਉਪਦੇਸ਼ ਦਿੱਤਾ ਕਿ ਆਪ ਸ਼ਸਤਰ ਸਜਾਓ ਅਤੇ ਆਪਣੇ ਸਿੱਖਾਂ ਨੂੰ ਸ਼ਸਤਰਧਾਰੀ ਬਣਾਓ ਅਤੇ ਇਹਨਾਂ ਮੁਗਲ ਜ਼ਾਲਮਾਂ ਦਾ ਸਾਹਮਣਾ ਕਰੋ। ਗੁਰੂ ਗੱਦੀ ਤੇ ਬੈਠਦੇ ਹੀ ਬਾਬਾ ਬੁੱਢਾ ਜੀ ਨੇ ਆਪ ਜੀ ਨੂੰ ਇੱਕ ਤਲਵਾਰ ਪਹਿਨਾਈ ਜੋ ਗਲਤ ਪਾਸੇ ਪਾਈ ਗਈ। ਜਦ ਬਾਬਾ ਬੁੱਢਾ ਜੀ ਨੇ ਤਲਵਾਰ ਸਹੀ ਪਾਸੇ ਪਾਉਣ ਲਈ ਹੱਥ ਅੱਗੇ ਕੀਤਾ ਤਾਂ ਗੁਰੂ ਜੀ ਨੇ ਕਿਹਾ ਕਿ ਦੂਸਰੀ ਤਲਵਾਰ ਲਿਆਓ, ਤਾਂ ਬਾਬਾ ਬੁੱਢਾ ਜੀ ਨੇ ਇੱਕ ਹੋਰ ਤਲਵਾਰ ਗੁਰੂ ਜੀ ਨੂੰ ਦੂਸਰੇ ਪਾਸੇ ਪਹਿਨਾ ਦਿੱਤੀ। ਉਸੇ ਸਮੇਂ ਗੁਰੂ ਜੀ ਨੇ ਸੰਗਤਾਂ ਨੂੰ ਕਿਹਾ ਕਿ ਹੁਣ ਤੋਂ ਮੈਂ ਦੋ ਤਲਵਾਰਾਂ ਮੀਰੀ ਅਤੇ ਪੀਰੀ ਦੀਆਂ ਪਾਵਾਂਗਾ। ਮੀਰੀ ਦੀ ਤਲਵਾਰ ਸ਼ਕਤੀ ਦਾ ਪ੍ਰਤੀਕ ਅਤੇ ਪੀਰੀ ਦੀ ਤਲਵਾਰ ਭਗਤੀ ਦਾ ਪ੍ਰਤੀਕ ਹੋਵੇਗੀ। ਅਤੇ ਉਸੇ ਸਮੇਂ ਗੁਰੂ ਜੀ ਨੇ ਸਾਰੀ ਸੰਗਤਾਂ ਨੂੰ ਕਿਹਾ ਕਿ ਹੁਣ ਮੇਰੇ ਕੋਲ ਧਨ ਦੌਲਤ ਭੇਟ ਕਰਨ ਦੀ ਬਜਾਏ ਸੰਗਤ ਆਪਣੀ ਸ਼ਰਧਾ ਅਨੁਸਾਰ ਸ਼ਸਤਰ ਅਤੇ ਘੋੜੇ ਭੇਟ ਕਰਨ ਅਤੇ ਸਾਰੇ ਸਿੱਖ ਸ਼ਸਤਰਧਾਰੀ ਬਣਨ, ਕਸਰਤ ਕਰਨ, ਯੁੱਧ ਦਾ ਅਭਿਆਸ ਕਰਨ, ਸ਼ਿਕਾਰ ਕਰਨ ਤਾਂ ਕਿ ਆਪਾਂ ਸਭ ਜ਼ਾਲਮਾਂ ਦਾ ਸਾਹਮਣਾ ਕਰ ਸਕੀਏ। ਤੇ ਹੁਣ ਤੁਹਾਨੂੰ ਇੱਕ ਬੇਨਤੀ ਹੈ ਜੀ ਕਿ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅਸੀਂ ਇਸ ਵੀਡੀਓ ਦੀ ਤਰ੍ਹਾਂ ਹੋਰ ਵੀਡੀਓ ਲਿਆ ਸਕੀਏ।